ਟੋਬੇ ਜਿਹੜੇ ਪਹਿਲਾਂ ਜਿਹੜੇ ਟੋਬੇ ਹੁੰਦੇ ਸੀ, ਉਹ 'ਚ ਤਾਂ ਮੱਝਾਂ ਵੀ ਨਹਾਉਂਦੀਆਂ ਸੀ, ਆਪ ਵੀ ਨਹਾ ਲੈਂਦੇ ਸੀ, ਪੂਛਾਂ ਫੜ ਕੇ ਤੈਰਾਕੀਆਂ ਸਿੱਖੇ ਹੋਏ ਆ। ਪਰ ਹੁਣ ਇਸ ਵਕਤ ਉਹ ਬਿਮਾਰੀਆਂ ਦਾ ਜਿਹੜਾ ਕਾਰਨ ਬਣ ਗਏ, ਟੋਬੇ ਗੰਦੇ ਹੋ ਗਏ, ਉਹ 'ਚੋਂ ਆਲੇ ਦੁਆਲੇ ਘਰਾਂ ਦਾ ਜਿਉਣਾ ਦੁੱਭਰ ਹੋ ਗਿਆ। ਕਈ ਵਾਰੀ ਨੀਹਾਂ 'ਚ ਪਾਣੀ ਵੀ ਵੜ ਜਾਂਦਾ ਹੈ ਤੇ ਓਵਰਫਲੋ ਹੋ ਕੇ ਪਿੰਡ ਦੀਆਂ ਗਲੀਆਂ 'ਚ ਵਾਪਸ ਟੋਬਾ ਜਿਹੜਾ ਪਿੰਡ ਦੀਆਂ ਗਲੀਆਂ 'ਚ ਫਿਰਦਾ ਹੁੰਦਾ। ਸੋ ਉਹਦੇ 'ਚ ਇੱਕ ਤਾਂ ਜਿੱਥੇ ਆਪਾਂ ਬੈਠੇ ਹਾਂ, ਇੱਕ ਤਾਂ ਥਾਪਰ ਮਾਡਲ ਹੈ ਇਹਨਾਂ ਨੇ ਬਣਾਇਆ ਹੋਇਆ ਇਸ ਇੰਜੀਨੀਅਰਿੰਗ ਕਾਲਜ ਨੇ, ਤੇ ਇੱਕ ਸੀਚੇਵਾਲ ਮਾਡਲ ਹੈ ਜਿਹਦੇ 'ਚ ਟੋਬਿਆਂ ਨੂੰ ਜਿਹੜਾ ਪਾਣੀ ਉਹਦਾ ਸਾਫ਼ ਕਰਕੇ ਉਹਨੂੰ ਖੇਤਾਂ 'ਚ ਲਿਜਾ ਕੇ ਟੋਬੇ ਨੂੰ ਖਾਲੀ ਕਰਕੇ ਫਿਰ ਉਹਦੇ 'ਚੋਂ ਸਿਲਟਿੰਗ ਜਾਂ ਗੰਦਮੰਦ ਜਿਹੜਾ ਹੈਗਾ ਉਹ ਕੱਢ ਕੇ ਫਿਰ ਦੁਬਾਰਾ ਟੋਬਾ ਜਿਹੜਾ ਇਹ ਲਗਭਗ 15,000 ਟੋਬੇ, ਕਿਉਂਕਿ 13,000 ਤਾਂ ਪਿੰਡ ਹੀ ਹੈ, ਪਰ ਕਈ ਪਿੰਡ ਵੱਡੇ ਨੇ, ਦੋ ਦੋ ਟੋਬੇ ਵੀ ਨੇ, ਤਿੰਨ ਤਿੰਨ ਟੋਬੇ ਵੀ ਨੇ। ਉਹਨਾਂ ਟੋਬਿਆਂ ਛੱਪੜਾਂ ਵਾਸਤੇ ਅਸੀਂ ਬਜਟ ਜਾਰੀ ਕਰਤਾ। ਤੁਹਾਨੂੰ ਇਹਦੇ ਵਾਸਤੇ ਮੰਗ ਪੱਤਰ ਦੇਣ ਦੀ ਲੋੜ ਨਹੀਂ। ਤੁਹਾਡੇ ਪਿੰਡ ਦਾ ਵੀ ਟੋਬੇ ਤੇ ਛੱਪੜ ਜਿਹੜੇ ਨੇ ਉਹਨਾਂ ਦਾ ਪਾਣੀ ਜਿਹੜਾ ਬਿਲਕੁਲ ਪਿਉਰੀਫਾਈ ਕਰਕੇ ਉਹਨੂੰ ਕਿਸੇ ਨਾ ਦੋਨਾਂ ਸਕੀਮਾਂ ਚੋਂ ਕਿਸੇ ਨਾ ਕਿਸੇ ਸਕੀਮ ਤਹਿਤ ਚੱਲ ਵੀ ਰਿਹਾ ਹੋਣਾ ਸ਼ਾਇਦ ਕੰਮ, ਤੇ ਚੱਲੂਗਾ ਬਸ ਆਉਣ ਵਾਲੇ ਦਿਨਾਂ 'ਚ। ਮੈਂ ਸਿਰਫ ਅੱਜ ਪਿੰਡਾਂ ਨਾਲ ਸੰਬੰਧਿਤ ਜੋ ਕੰਮ ਹੋਏ ਨੇ, ਬਾਕੀ ਨਹਿਰੀ ਪਾਣੀ ਜਿਹੜਾ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਕਿ ਇਦੋਂ ਪਿਛਲੀਆਂ ਸਰਕਾਰਾਂ ਨੇ ਨਹਿਰੀ ਪਾਣੀ ਵੱਲ ਧਿਆਨ ਹੀ ਨਹੀਂ ਦਿੱਤਾ। ਸਾਡੇ ਪਿੰਡਾਂ ਵਿੱਚ ਦੀ ਨਹਿਰਾਂ ਲੰਘਦੀਆਂ, ਸਾਡੇ ਪਿੰਡ ਮੋਗਾ ਨਹੀਂ, ਮਤਲਬ ਸਾਡੇ ਪਿੰਡਾਂ ਵਿੱਚ ਦੀ ਸੂਏ ਰਜਵਾਹੇ ਲੰਘਦੇ ਆ, ਸਾਡੇ ਪਿੰਡ ਪਾਣੀ ਨਹੀਂ ਮਿਲਦਾ ਜੀ। ਉਸ ਵੇਲੇ ਧਿਆਨ ਦੇਣ ਦੀ ਜ਼ਿਆਦਾ ਉਹਨਾਂ ਨੂੰ ਲੋੜ ਵੀ ਨਹੀਂ ਪਈ, ਲੋਕਾਂ ਨੇ ਵੀ ਕੋਈ ਖਾਸ ਧਿਆਨ ਨਹੀਂ ਦਿੱਤਾ ਕਿਉਂਕਿ ਪਾਣੀ ਉੱਪਰ ਸੀਗਾ, ਟਿਊਬਵੈੱਲ ਨੂੰ ਜ਼ਿਆਦਾ ਪ੍ਰੈਫਰ ਕਰਦੇ ਰਹੇ, ਕੱਸੀਆਂ ਨੂੰ ਭੁੱਲ ਗਏ। ਹੌਲੀ ਹੌਲੀ ਕੱਸੀਆਂ ਜਿਹੜੀਆਂ ਸੀ ਉਹ ਕੈਰੀ ਇੱਟ ਦੀਆਂ ਤਾਂ ਬਣੀਆਂ ਹੁੰਦੀਆਂ 6 ਇੰਚੀ, ਉਹ ਇੱਟਾਂ ਉੱਟਾਂ ਜਿਹੀਆਂ ਇੱਧਰ ਉੱਧਰ ਹੋ ਗਈਆਂ। ਆਪਾਂ ਨੇ ਤਵੀਆਂ ਦੋ ਗਲੀਆਂ ਹੋਰ ਛੱਡ ਕੇ ਵਿੱਚ ਹੀ ਕਰ ਲਈ ਕੱਸੀ ਵੀ, ਹਨਾ। ਸੱਚੀ ਦੱਸਦਾ ਮੈਂ ਤੁਹਾਨੂੰ, ਤੇ ਵੀ ਇਹਨਾਂ ਦੀ ਕਿਹੜਾ ਹੁਣ ਲੋੜ ਪੈਣੀ ਹੈ, ਇਹ ਮੈਂ 25 ਸਾਲ ਪਹਿਲਾਂ ਤੋਂ ਗੱਲ ਦੱਸਦਾ। ਤੇ ਹੁਣ ਜਦੋਂ ਪਾਣੀ ਚਲੇ ਗਿਆ 800 ਫੁੱਟ ਤੇ 600 ਫੁੱਟ ਤੇ, ਮੱਛੀ ਮੋਟਰਾਂ ਜਵਾਬ ਦੇ ਗਈਆਂ, ਫੇਰ ਪਾਈਪਾਂ ਪਾਉਣੀਆਂ ਪੈਂਦੀਆਂ, ਡੂੰਘੇ ਕਰਨੇ ਪੈਂਦੇ ਆ। ਹੁਣ ਯਾਦ ਆਇਆ ਪਾਣੀ ਵੀ ਉਹ ਕਿੱਧਰ ਗਿਆ ਕੱਸੀਆਂ ਵਾਲਾ। ਤਾਂ ਮੈਂ ਅਫਸਰਾਂ ਨੂੰ ਕਿਹਾ ਕਿ ਕੱਸੀਆਂ ਨੂੰ ਆਪਾਂ ਰਿਵਾਈਵ ਕਰਨਾ ਹੈ। ਕੱਸੀਆਂ ਦਾ ਪਾਣੀ ਤੇ ਹੁਣ ਥੋੜ੍ਹਾ ਜਿਹਾ ਮਾਡਰਨ ਟੈਕਨੀਕਾਂ ਆ ਗਈਆਂ, ਪਾਈਪਾਂ ਪੈਣ ਲੱਗ ਗਈਆਂ ਥੱਲੋਂ ਦੀ। 700 ਕਿਲੋਮੀਟਰ ਤੋਂ ਜ਼ਿਆਦਾ ਪਾਈਪਾਂ ਇਸ ਵਕਤ ਪੰਜਾਬ ਦੇ ਵਿੱਚ ਅਸੀਂ ਪਾ ਚੁੱਕੇ ਹਾਂ, ਜਿਹੜੀਆਂ ਇਸ ਵਕਤ ਝੋਨੇ ਦੇ ਸੀਜ਼ਨ ਵਾਸਤੇ ਰੈਡੀ ਨੇ, 700 ਕਿਲੋਮੀਟਰ। ਬਾਕੀ ਜਿਹੜੇ ਪੱਕੇ ਖਾਲ ਜਾਂ ਸੂਏ ਜਿਨ੍ਹਾਂ 'ਚ ਮਤਲਬ ਦਰਖਤ ਉੱਗ ਪਏ ਸੀ, ਭੁੱਲ ਗਏ ਸੀ ਉਹਨਾਂ ਸੂਇਆਂ ਨੂੰ, ਪੁਲੀ ਜਿਹੀ ਤੋਂ ਹੀ ਪਤਾ ਲੱਗਦਾ ਸੀ ਵੀ ਇੱਥੇ ਸੂਆ ਹੁੰਦਾ ਸੀ, ਨਹੀਂ ਤਾਂ ਵਿੱਚ ਹੀ ਰੁਲ ਰਲ ਗਏ ਸੀ। ਉਹਨਾਂ ਨੂੰ ਅਸੀਂ ਰਿਵਾਈਵ ਕੀਤਾ। ਤੇ ਪੰਜਾਬ ਦਾ ਜਿਹੜਾ ਮੇਰੇ ਕੋਲ ਰਿਕਾਰਡ ਹੈ ਪਾਣੀ ਦਾ, ਤੇ ਪਹਿਲਾਂ ਜਦੋਂ ਜਿਸ ਦਿਨ 16 ਮਾਰਚ 2022 ਨੂੰ ਸਹੁੰ ਚੁੱਕੀ ਸੀ ਖਟਕੜ ਕਲਾਂ, ਤੁਸੀਂ ਜ਼ਿੰਮੇਵਾਰੀ ਦਿੱਤੀ ਸੀ, ਤਾਂ ਉਸ ਵੇਲੇ ਤੱਕ 21 ਤੋਂ 22% ਪਾਣੀ ਪੰਜਾਬ ਨਹਿਰੀ ਪਾਣੀ ਦੇ ਤੌਰ ਤੇ ਯੂਜ਼ ਕਰਦਾ ਸੀ, ਇਸਤੇਮਾਲ ਕਰਦਾ ਸੀ, 21 ਤੋਂ 22%। 3 ਸਾਲ ਹੋ ਗਏ। 3 ਸਾਲਾਂ ਦੇ ਵਿੱਚ ਅਸੀਂ 62 ਤੋਂ 64% ਤੱਕ ਅਸੀਂ ਪਹੁੰਚ ਚੁੱਕੇ ਹਾਂ ਹੁਣ ਇਸ ਵਕਤ ਨਹਿਰੀ ਪਾਣੀ ਨੂੰ ਵਰਤਣ ਦੇ ਮਾਮਲੇ 'ਚ। ਤੇ ਜੇ ਆਪਾਂ ਕਰੀਏ ਇਕੱਲੇ ਭਾਖੜਾ ਡੈਮ ਦਾ ਪਾਣੀ ਵਰਤਣ 'ਚ, ਤਾਂ ਪਹਿਲਾਂ ਕਦੇ 70-76% ਤੋਂ ਵਧਿਆ ਨਹੀਂ ਸੀਗਾ, 70 ਤੋਂ 76% 'ਚ ਹੀ ਰਹਿੰਦਾ ਸੀ। ਇਸ ਵਾਰ ਪਹਿਲੀ ਵਾਰ ਹੋਇਆ ਕਿ ਅਸੀਂ 21 ਮਈ ਤੱਕ ਇਹ ਹਿਸਾਬ ਕਿਤਾਬ ਹੁੰਦਾ ਹੈ, 21 ਮਈ ਤੋਂ 21 ਮਈ ਤੱਕ ਹਿਸਾਬ ਹੁੰਦਾ ਪਾਣੀਆਂ ਦਾ। ਹਰਿਆਣੇ ਨੂੰ ਕਿੰਨਾ ਦੇਣਾ ਹੈ, 21 ਮਈ ਤੋਂ ਅਗਲੇ 21 ਮਈ ਤੱਕ ਦਾ ਕੋਟਾ ਨਿਰਧਾਰਤ ਹੈ, ਉਹਨਾਂ ਨੂੰ ਸਾਲ ਵਾਸਤੇ ਦੇਣਾ ਹੈ। ਏਦਾਂ ਹੀ ਰਾਜਸਥਾਨ ਦਾ, ਏਦਾਂ ਹੀ ਪੰਜਾਬ ਦਾ। ਤੁਸੀਂ ਹੈਰਾਨ ਹੋ ਜਾਓਗੇ ਕਿ ਹੁਣ ਤੱਕ ਪੰਜਾਬ ਨੇ ਕਦੇ ਵੀ, ਮੈਂ 25 ਸਾਲਾਂ ਦਾ ਅੰਕੜਾ ਕੱਢਿਆ ਹੋਇਆ, ਕਦੇ ਵੀ 70 ਤੋਂ 76% ਤੋਂ ਵੱਧ ਪਾਣੀ ਨਹੀਂ ਵਰਤਿਆ। ਹਰਿਆਣਾ ਕਦੇ ਵੀ 100% ਤੋਂ ਘਟਿਆ ਨਹੀਂ, ਇੱਕ ਵਾਰੀ 89% ਤੇ ਆਇਆ ਸੀ ਬਸ, 104, 105, 110, 117%। ਤਾਂ ਆਪਣਾ ਜਿਹੜਾ ਪਾਣੀ ਹੈ ਉਹ ਉਹਨਾਂ ਨੂੰ ਦੇ ਦਿੰਦੇ ਸੀ, ਆਪਸ ਚ ਰਲੇ ਮਿਲੇ ਸੀ। ਇਸ ਵਾਰ ਪੰਜਾਬ ਨੇ ਪਹਿਲੀ ਵਾਰ 94 ਤੋਂ 95% ਪਾਣੀ ਭਾਖੜਾ ਦਾ ਆਪਾਂ ਨੇ ਵਰਤਿਆ ਜੀ। ਹਜੇ ਵੀ ਆਪਾਂ 5-6% ਘੱਟ ਆ, ਆਪਾਂ ਆਪਣਾ ਹੱਕ ਹੀ ਵਰਤ ਰਹੇ ਹਾਂ। ਆਹੀ ਰੌਲਾ ਪਿਆ ਹਰਿਆਣੇ ਨਾਲ ਇਸ ਵਾਰ, ਉਹਨਾਂ ਨੂੰ ਆਦਤਾਂ ਪਹਿਲਾਂ ਵਾਲੀਆਂ ਪਈਆਂ ਹੋਈਆਂ ਸੀ। ਅਸੀਂ ਉਹਨਾਂ ਨੂੰ 6 ਮਹੀਨੇ ਪਹਿਲਾਂ ਇਹ ਦੱਸਦੇ ਰਹੇ, ਹਰ ਮਹੀਨੇ BBMB ਦੀ ਬੈਠਕ ਹੁੰਦੀ ਸੀ, ਹਰ ਮਹੀਨੇ ਚਿੱਠੀ ਦਿੰਦੇ ਸੀ, ਤੁਸੀਂ ਪਾਣੀ ਜ਼ਿਆਦਾ ਵਰਤ ਰਹੇ ਹੋ, ਤੁਹਾਡਾ ਮੁੱਕ ਜੂਗਾ, ਤੁਹਾਡਾ ਕੋਟਾ ਜਿਹੜਾ ਮੁੱਕੂਗਾ ਇਸ ਵਾਰ 31 ਮਾਰਚ ਤੱਕ ਨਿਬੇੜ ਲਓਗੇ ਤੁਸੀਂ ਇਸ ਹਿਸਾਬ ਨਾਲ, ਫਿਰ ਅਪ੍ਰੈਲ ਤੇ 21 ਮਈ ਤੱਕ ਤੁਸੀਂ ਕਿਵੇਂ ਕੱਟੋਗੇ ਡੇਢ ਪੌਣੇ 2 ਮਹੀਨੇ? ਅਸੀਂ ਐਤਕੀ ਪਾਣੀ ਦੇਣਾ ਨਹੀਂ ਤੁਹਾਨੂੰ। ਨਾ ਜੀ, ਕੋਈ ਗੋਲੇ ਹੀ ਨਹੀਂ ਉਹ, ਉਹਨੂੰ ਆਦਤਾਂ ਪੁਰਾਣੀਆਂ ਪਈਆਂ, ਕਹਿੰਦੇ ਕੋਈ ਹੁੰਦਾ ਕੁਛ ਨਹੀਂ ਹੁੰਦਾ, BBMB ਸਾਡੇ ਬੰਦੇ ਬੈਠੇ ਆ ਫਲਾਨਾ ਧਮਕਾ। ਤੇ ਜਦੋਂ ਉਹਨਾਂ ਦਾ ਪਾਣੀ ਮੁੱਕ ਗਿਆ, ਅਸੀਂ ਕਿਹਾ ਵੀ ਨਾ ਸਾਡੇ ਕੋਲ ਤਾਂ ਹੈ ਨਹੀਂ ਹੁਣ, ਅਸੀਂ ਤੁਹਾਨੂੰ ਪਹਿਲਾਂ ਕਿਹਾ ਸੀ। ਨਾ ਜੀ, ਕਹਿੰਦੇ ਹੁਣ ਇਹ ਤਾਂ ਕੁਛ ਨਾ ਕੁਛ ਕਰੋ। ਅਸੀਂ ਕਿਹਾ ਕੀ ਕਰੀਏ, ਹੈ ਹੀ ਨਹੀਂ ਸਾਡੇ ਕੋਲ, ਹੈ ਨਹੀਂ। ਭਾਖੜਾ ਦਾ ਡੈਮ ਵੀ ਪਿਛਲੇ ਸਾਲ ਨਾਲੋਂ ਥੱਲੇ ਹੈ। ਨਹੀਂ, ਪੀਣ ਵਾਸਤੇ ਤਾਂ ਕਰੋ ਜੀ ਕੁਛ ਨਾ ਕੁਛ, ਪੀਣ ਵਾਲਾ ਤਾਂ ਚਲੋ ਜੀ, ਫਿਰ ਵੀ ਚਲੋ ਭਾਈ ਕਨ੍ਹਈਆ ਜੀ ਦੇ ਵਾਰਸਾਂ, ਪੀਣ ਵਾਲੇ ਪਾਣੀ ਵਾਸਤੇ ਚਲੋ ਅਸੀਂ ਕਿਹਾ ਵੀ ਤੁਹਾਡੀ ਆਬਾਦੀ ਮੁਤਾਬਕ ਤੁਹਾਨੂੰ 16-1700 ਕਿਊਸਕ ਬਣਦਾ। ਉਹ ਕਹਿੰਦੇ ਡੰਗਰਾਂ ਦਾ ਵੀ ਕਰਕੇ ਜਾਂ ਕੋਈ ਲਾਸ ਲੂਸ ਪਾ ਕੇ, ਅਸੀਂ ਕਿਹਾ ਚਲੋ ਜਿੰਨਾ ਤੁਹਾਡਾ ਪੀਣ ਵਾਸਤੇ ਸਰਦਾ ਅਸੀਂ ਤੁਹਾਨੂੰ ਦੇ ਦਿੰਦੇ ਹਾਂ। ਫਿਰ ਮਾਰਚ ਉਹਨਾਂ ਦਾ ਵਧੀਆ, ਅਪ੍ਰੈਲ ਉਹਨਾਂ ਦਾ ਵਧੀਆ ਲੰਘ ਗਿਆ। ਪਤਾ ਨਹੀਂ ਕੀ ਉਹਨਾਂ ਨੂੰ ਦਿਮਾਗ 'ਚ ਕਿਸੇ ਨੇ ਭਰਤਾ ਜਾਂ ਕੋਈ ਈਗੋ ਪ੍ਰੋਬਲਮ ਆ ਗਈ, 1 ਮਈ ਨੂੰ ਰੌਲਾ ਪਾ ਕੇ ਬਹਿ ਗਏ, ਕਹਿੰਦੇ 4500 ਕਿਊਸਕ ਹੋਰ ਛੱਡੋ ਜੀ। ਅਸੀਂ ਕਿਹਾ ਫਿਰ ਇਹ ਤਾਂ ਨਹੀਂ ਹੋਣਾ, ਫਿਰ ਤੁਸੀਂ ਪੀਣ ਵਾਲੇ ਪਾਣੀ ਤੁਹਾਨੂੰ ਦੇਈ ਜਾਂਦੇ ਆ, ਇਹ ਕਿਹੜੀ ਫਸਲ ਬੀਜਣ ਲੱਗੇ ਹੋ ਵੀ 8 ਆ ਕਹਿੰਦੇ 8 ਦਿਨਾਂ ਵਾਸਤੇ ਦੇ ਦਿਓ ਜੀ ਬਸ। ਇਹ ਕਿਹੜੀ ਫਸਲ ਹੈ ਜਿਹੜੀ 8 ਦਿਨਾਂ 'ਚ ਹੋ ਜਾਂਦੀ ਹੈ? ਇੰਨਾ ਤਾਂ ਨਹੀਂ ਜਿਸ ਧੱਕਾ ਚੱਲਣ ਦਿੰਦੇ। ਕਹਿੰਦੇ ਅਸੀਂ ਫਿਰ ਗੇਟ ਖੋਲਾਂਗੇ, ਫੱਟੇ ਖੋਲਾਂਗੇ ਨੰਗਲ ਤੋਂ। ਮੈਂ ਕਿਹਾ ਆ ਜਾਓ ਫਿਰ, ਤੂੰ ਨੰਗਲ ਤੋਂ ਹੀ ਦੇਖਿਆ ਹੋਣਾ, ਫਿਰ ਆਏ ਵੀ ਸੀ ਤੇ ਫਿਰ ਕਿਵੇਂ ਵਾਪਸ ਵੀ ਗਏ। ਅਸੀਂ ਕਿਹਾ 21 ਮਈ ਨੂੰ ਵੈਸੇ ਮਿਲ ਜੂ ਤੁਹਾਨੂੰ। ਨਾ ਜੀ, ਕੋਰਟ ਜਾਵਾਂਗੇ ਅਸੀਂ। BBMB ਕੋਰਟ 'ਚ ਗਈ ਹੈ। BBMB ਦਾ ਕੋਰਟ ਜਾਣ ਦਾ ਕੀ ਹੱਕ ਬਣਦਾ ਬਈ? BBMB 60% ਹਿੱਸਾ ਤਾਂ ਸਾਡਾ ਹੈ। ਹਰਿਆਣਾ ਜਾਂਦਾ ਚਲ ਮੈਂ ਮੰਨ ਲੈਂਦਾ ਵੀ ਇੱਕ ਪਾਰਟੀ ਹੈ, ਉਹ ਕਹਿੰਦੀ ਸਾਨੂੰ ਪਾਣੀ ਦਿਓ। BBMB ਕਹਿ ਰਹੀ ਹੈ, BBMB ਦਾ ਸਗੋਂ ਸਾਨੂੰ ਬਚਾਉਣਾ ਚਾਹੀਦਾ ਵੀ ਨਹੀਂ ਨਹੀਂ ਨਹੀਂ, ਇਹ ਇਹਨਾਂ ਦਾ ਬਣਦਾ। ਤੇ ਜਿਹੜਾ ਕੋਰਟ ਦੇ ਵਿੱਚ ਵਕੀਲ ਕੀਤਾ ਉਹਦਾ 60% ਫੀਸ ਕਹਿੰਦੇ ਪੰਜਾਬ ਦੇਊਗਾ। ਕਿਉਂ ਦੇਈਏ ਅਸੀਂ ਫੀਸ? ਆਪਦੇ ਵਿਰੋਧੀ ਵਕੀਲ ਕਰਾਂਗੇ ਅਸੀਂ ਆਪਣੇ ਵਿਰੋਧੀ। ਮਤਲਬ ਇੱਦੇ ਘਰ ਦੇ ਰਾਜ ਬਣਾ ਰੱਖਿਆ ਸੀ ਇਹਨਾਂ ਨੇ। ਸੋ 21 ਮਈ ਤੱਕ ਆਪਾਂ ਉੱਥੇ ਰਾਖੀ ਕੀਤੀ ਨੱਕੇ ਦੀ, ਇੱਕ ਬੂੰਦ ਵੀ ਪਾਣੀ ਦੀ ਨਹੀਂ ਦਿੱਤੀ। ਹੁਣ ਉਹਨਾਂ ਦਾ ਜਿੰਨਾ ਬਣਦਾ ਉਹ ਦਿੰਨੇ ਆ। ਕਈ ਲਿਖੀ ਜਾਂਦੇ ਕੋਈ ਸੋਸ਼ਲ ਮੀਡੀਆ ਤੇ, ਦੇਖ ਲਓ ਜੀ ਉਹ ਤਾਂ ਫਿਰ ਲੈ ਗਏ ਪਾਣੀ। ਬਈ 21 ਮਈ ਤੱਕ ਹੈ, 21 ਮਈ ਤੱਕ ਉਹ ਵਾਧੂ ਪਾਣੀ ਮੰਗਦੇ ਸੀ, ਅਸੀਂ ਨਹੀਂ ਦਿੱਤਾ। ਹੁਣ ਉਹ ਆਪ ਮੰਨ ਗਏ ਕਿ ਹਾਂ 21 ਮਈ ਤੋਂ ਬਾਅਦ ਸਾਨੂੰ ਮਿਲ ਹੀ ਜਾਂਦਾ, ਠੀਕ ਹੈ ਨਾ। ਸੋ ਨਹਿਰੀ ਪਾਣੀ ਜਿਹੜਾ ਉਸ ਮਾਮਲੇ 'ਚ, ਹਾਂ ਇੱਕ ਮੈਂ ਤੁਹਾਨੂੰ ਬੇਨਤੀ ਕਰਨੀ, ਬਿਜਲੀ ਵੀ ਦਿੰਦੇ ਆ ਤੁਹਾਨੂੰ, 1 ਜੂਨ ਤੋਂ ਝੋਨਾ ਲਾਓਗੇ, ਚਲੋ ਜਿਹੜਾ ਤੁਹਾਡਾ ਜ਼ੋਨ ਹੋਊਗਾ, 4 ਜ਼ੋਨ ਬਣਾਏ ਨੇ, 10 ਦਿਨਾਂ ਦੇ ਵਿੱਚ ਹੀ ਲੱਗ ਜਾਊਗਾ ਸਾਰਾ, 10 12 ਦਿਨ ਦੇ ਬਿਜਲੀ ਮਿਲੂਗੀ। ਪਰ ਮੈਂ ਦੇਖਿਆ ਕਈ ਵਾਰੀ ਉੱਪਰੋਂ ਮੀਂਹ ਪੈ ਰਿਹਾ ਸੀ, ਨਾਲੇ ਕੱਸੀ ਦਾ ਪਾਣੀ ਸੀ, ਨਾਲੇ ਮੋਟਰ ਚਲਾ ਰੱਖੀ ਮਾਂ ਦੇ ਪੁੱਤ ਨੇ। ਮੈਂ ਕਿਹਾ ਵੀ ਦੇਖੋ ਉੱਪਰੋਂ ਤਾਂ ਮੈਂ ਬੰਦ ਨਹੀਂ ਕਰ ਸਕਦਾ, ਇਹ ਤਾਂ ਮੇਰੇ ਹੱਥ 'ਚ ਹੈ ਨਹੀਂ, ਇਹ ਤਾਂ ਪਰਮਾਤਮਾ ਦੇ ਹੱਥ 'ਚ ਹੈ। ਥੱਲੇ ਵਾਲਿਆਂ 'ਚੋਂ ਇੱਕ ਤਾਂ ਬੰਦ ਕਰੀਏ ਫਿਰ, ਜਾਂ ਤੂੰ ਨਹਿਰੀ ਪਾਣੀ ਲੈ ਜਾਂ ਬਿਜਲੀ ਲੈ ਫਿਰ। ਮੈਂ ਕਿਹਾ ਵੀ ਤੂੰ ਜਦੋਂ ਤੈਨੂੰ ਨਹਿਰੀ ਪਾਣੀ ਮਿਲ ਰਿਹਾ, ਮੋਟਰ ਕਿਉਂ ਚਲਾ ਰਿਹਾ ਨਾਲ? ਉਹ ਕਹਿੰਦਾ ਜੀ 5 ਵਜੇ ਤੱਕ ਵਿਹਲੇ ਹੋਵਾਂਗੇ, ਇਹਦੇ ਨਾਲ 3 ਵਜੇ ਹੋ ਜਾਵਾਂਗੇ। ਮੈਂ ਕਿਹਾ ਵੀ ਕਿੱਥੇ ਜਾਣਾ ਹੈ? ਉਦੋਂ ਬਾਅਦ ਬਹੁਤ ਸੱਥ 'ਚ ਹੀ ਬਹਿਣਾ ਜਾ ਕੇ, ਬਹਿਣਾ ਖੁੰਡਾਂ ਤੇ ਜਾ ਕੇ, 3 ਵਜੇ ਬਜਾਏ 5 ਵਜੇ ਬਹਿ ਜਾਓ ਜਾ ਕੇ। ਪਰ ਫਿਰ ਫਾਇਦਾ ਕੀ ਹੋਇਆ? ਨਾਲੇ ਕੱਸੀ ਚਲਾ ਲਈ, ਨਾਲੇ ਮੋਟਰ ਚਲਾ ਲਈ। ਆਪਾਂ ਥੱਲੇ ਵਾਲਾ ਪਾਣੀ ਬਚਾਉਣ ਵਾਸਤੇ ਕੱਸੀਆਂ ਤੇ ਪੈਸਾ ਖਰਚ ਰਹੇ ਹਾਂ। ਫਿਰ ਇਹਦਾ ਕੀ ਹੱਲ ਹੈ? ਫਿਰ ਹੁਣ ਕਈ ਬੰਦੇ ਮੈਨੂੰ ਕਹਿੰਦੇ ਵੀ ਰਿਵਾਈਵ ਕਰ ਲਓ, ਮੈਨੂੰ ਸੁਝਾਅ ਆਏ ਵੀ ਜਿੱਥੇ ਨਹਿਰੀ ਪਾਣੀ ਆਉਂਦਾ, ਦਿਨੇ ਨਹਿਰੀ ਪਾਣੀ ਆਉਂਦਾ ਜਿੱਥੇ, ਉੱਥੇ ਬਿਜਲੀ ਰਾਤ ਨੂੰ ਦੇਣ ਲੱਗ ਜਾਂਦੇ ਆ। ਫਿਰ ਰਾਤ ਨੂੰ ਜੇ ਦੋ ਕਿਆਰੇ ਰਹਿ ਵੀ ਗਏ ਦਿਨ ਵਾਲੇ ਪਾਣੀ ਨਾਲ, ਰਾਤ ਨੂੰ ਦੋ ਕਿਆਰੇ ਰਮਾਉਂਗੇ ਨਾ, ਫਿਰ ਸਾਰੇ ਤਾਂ ਨਹੀਂ ਛੱਡੋਗੇ ਦੁਬਾਰਾ। ਇੱਧਰ ਤਾਂ ਇਕੱਠਾ ਹੀ ਚੱਲਦਾ ਵੀ ਇੱਧਰ ਮੋਟਰ ਆ, ਕੱਸੀ ਆ, ਵਿੱਚ ਹੀ ਪਈ ਜਾਂਦਾ ਸਾਰਾ। ਫਿਰ ਫਾਇਦਾ ਕੀ ਹੋਇਆ ਜੇ ਬਿਜਲੀ ਵੀ ਨਾ ਬਚਾਈ ਤੇ ਪਾਣੀ ਵੀ ਨਾ ਬਚਾਇਆ ਥੱਲੋਂ। ਫਿਰ ਇਹ ਵੀ ਮੇਰੇ ਕੋਲ ਸੁਝਾਅ ਆਏ ਕਿ ਥੋੜ੍ਹੇ ਜਿਹੇ ਪੁਰਾਣੇ ਟਾਈਮ ਬਣੇ ਹੋਏ ਨੇ ਵੀ ਕਿਸੇ ਪਿੰਡ 'ਚ ਇੱਕ ਕਿੱਲੇ ਵਾਸਤੇ 12 ਮਿੰਟ ਨੇ, ਕਿਸੇ ਪਿੰਡ 'ਚ 10 ਮਿੰਟ ਵੀ ਨੇ, ਪਾਣੀ ਦੇ ਫਲੋ ਤੇ ਹੈ। ਫਿਰ ਮੈਂ ਪਤਾ ਕੀਤਾ ਕਿ ਜਿੱਥੇ ਵੱਧ ਤੋਂ ਵੱਧ ਪਾਣੀ ਆਉਂਦਾ ਉੱਥੇ ਇੱਕ ਕਿੱਲਾ ਕਿੰਨੇ 'ਚ ਭਰ ਜਾਂਦਾ, ਕਿੰਨੇ ਟਾਈਮ 'ਚ? ਉਹ ਕਹਿੰਦੇ 16-17 ਮਿੰਟਾਂ 'ਚ ਭਰ ਜਾਂਦਾ। ਮੈਂ ਕਿਹਾ ਵੀ ਮਿੰਟ ਵਧਾ ਦਿੰਦੇ ਹਾਂ, ਫਿਰ 16-17 ਮਿੰਟ ਕਰ ਦਿੰਦੇ ਹਾਂ। ਪਹਿਲਾਂ ਪਾਣੀ ਜ਼ਿਆਦਾ ਸੀ, ਹੁਣ 16-17 ਮਿੰਟ, 12 ਦੀ ਬਜਾਏ 15-17 ਮਿੰਟ ਕਰ ਦਿੰਦੇ ਹਾਂ, 18 ਮਿੰਟ ਕਰ ਦਿੰਦੇ ਹਾਂ, ਤਾਂ ਕਿ ਉਸ ਪਾਣੀ ਨਾਲ ਉਹਦਾ ਜ਼ਮੀਨ ਜਿਹੜੀ ਹੈ ਉਹ ਲੱਗ ਜੇ ਪਾਣੀ ਉਹਨੂੰ। ਫਿਰ ਕਹਿੰਦੇ ਜੀ ਆਪਣਾ ਹਫਤੇ ਵਾਲੀ ਵਾਰੀ ਟੁੱਟ ਜੂਗੀ, ਫਿਰ ਘੰਟੇ ਵਧ ਜਾਣਗੇ ਜੀ, ਐਂ 10 5-5 ਮਿੰਟ 10-10 ਮਿੰਟ ਕਰਕੇ। ਫਿਰ ਹਫਤੇ 'ਚ ਕਿਵੇਂ? ਮੈਂ ਹਫਤੇ 'ਚ ਕਿਹਨੇ ਲਿਖਿਆ ਵੀ ਹਫਤੇ ਬਾਅਦ ਵਾਰੀ ਆਊ? ਆਪਾਂ 10 ਦਿਨ ਕਰ ਦਿੰਦੇ ਹਾਂ ਉਹਨੂੰ, ਮਹੀਨੇ 'ਚ 3 ਵਾਰੀ ਆਊਗਾ, ਪਰ ਇੱਕ ਵਾਰੀ ਪੂਰਾ ਤਾਂ ਲੱਗੇ ਨਾ ਪਾਣੀ। ਨਾਲ ਬਿਜਲੀ ਵੀ ਤਾਂ ਦੇਵਾਂਗੇ, ਕੋਈ ਐਸੀ ਗੱਲ ਨਹੀਂ, ਬਿਜਲੀ ਵੀ ਨਾਲ ਦੇਵਾਂਗੇ। ਸੋ ਇੱਕ ਇਹਦਾ ਇਹ ਗੱਲ ਆ ਵੀ ਇਹਦਾ ਮੈਨੂੰ ਸੁਝਾਅ ਚਾਹੀਦੇ ਨੇ ਵੀ ਇਹਦਾ ਕੀ ਕਰੀਏ ਕਿ ਪਾਣੀ ਵੀ ਨਹਿਰ ਦਾ ਨਾਲ ਬਿਜਲੀ ਵੀ ਉਨੀ ਹੋਈ ਤੇ ਥੱਲੋਂ ਵੀ ਉਨਾ ਹੀ ਕੱਢਣਾ ਹੈ, ਫਿਰ ਉਹਦਾ ਕੀ ਫਾਇਦਾ ਹੋਇਆ? ਜਦ ਕਿ ਨਹਿਰ ਵਾਲਾ ਪਾਣੀ ਜਿਹੜਾ ਉਹ ਜ਼ਿਆਦਾ ਉਹ 'ਚ ਤੱਤ ਨੇ, ਮਿਨਰਲਸ ਨੇ, ਉਹ 'ਚ ਉੱਪਰੋਂ ਪਹਾੜਾਂ 'ਚੋਂ ਮਿੱਟੀ ਵੀ ਆਉਂਦੀ ਹੈ ਜਿਹੜੀ ਆਪਣੀ ਉਪਜਾਊ ਸ਼ਕਤੀ ਵਧਾਉਂਦੀ ਹੈ। ਜਿਹੜਾ ਥੱਲੋਂ ਕੱਢ ਰਹੇ ਹਾਂ ਉਹ ਸਿੰਚਾਈ ਵਾਸਤੇ ਵੀ ਖਤਰਨਾਕ ਹੈ, ਪੀਣ ਵਾਸਤੇ। ਗਰਮ ਪਾਣੀ ਆਉਂਦਾ ਹੁਣ ਤਾਂ, ਪਤਾ ਨਹੀਂ ਕਿਹੜੀ ਪੱਤਣ ਆਪਾਂ ਤੋੜ ਤੱਕ ਪਹੁੰਚ ਗਏ ਕਿ ਗਰਮ ਆਉਂਦਾ ਪਾਣੀ ਥੱਲੋਂ। ਸੋ ਇੱਕ ਪਾਣੀ ਦਾ ਮੁੱਦਾ ਜਿਹੜਾ ਉਹ ਵੀ ਕਾਫੀ ਆਪਣੇ ਖੇਤੀ ਨਾਲ ਸੰਬੰਧਿਤ ਜਿਹੜੇ ਲੋਕ ਨੇ ਉਹਨਾਂ ਲਈ ਬਹੁਤ ਬਹੁਤ ਵੱਡਾ ਮੁੱਦਾ ਹੈ। ਪਹਿਲਾਂ ਵਾਲਿਆਂ ਨੂੰ ਭੁੱਲ ਜਾਓ ਜਿਨ੍ਹਾਂ ਨੇ ਪਾਣੀ, ਹੁਣ ਜਿਨ੍ਹਾਂ ਦੇ ਖੇਤਾਂ 'ਚ ਜਾ ਕੇ ਨਹਿਰਾਂ ਮੁੱਕਦੀਆਂ ਹੋਣ ਤੇ ਰਸਤੇ 'ਚ ਬੱਕਰੀ ਵੀ ਨਾ ਪਾਣੀ ਪੀ ਸਕਦੀ ਹੋਵੇ ਉਸ ਨਹਿਰ 'ਚੋਂ, ਤੇ ਉਹਨਾਂ ਨੂੰ ਕੀ ਪਤਾ ਮੋਗਾ ਕੀ ਹੁੰਦਾ। ਉਹ ਨਹਿਰਾਂ ਵਾਲੇ ਨੇ ਤਾਂ ਵੱਡੇ, ਤੇ ਜਿਨ੍ਹਾਂ ਦੀਆਂ ਟੂਟੀਆਂ ਮਹਿਲਾਂ 'ਚ ਸੋਨੇ ਦੀਆਂ ਹੋਣ ਉਹਨਾਂ ਨੂੰ ਕੀ ਪਤਾ ਪਾਣੀ ਦਾ ਮੁੱਲ ਕੀ ਹੁੰਦਾ। ਇਹ ਤਾਂ ਨੱਕੇ ਵਾਲੇ ਨੂੰ ਪਤਾ ਹੈ, ਜਿਹੜੇ ਇੱਕ ਇੱਕ ਮਿੰਟ ਪਿੱਛੇ ਬੰਦਾ ਵੱਢ ਦਿੰਦੇ ਆ। ਮੈਨੂੰ ਪਤਾ ਹੈ, ਜਦੋਂ ਪਾਣੀ ਲਾਉਣ ਜਾਂਦੇ ਮੈਨੂੰ ਭੇਜ ਦਿੰਦੇ ਘਰ ਦੇ, 15 ਕੁ ਸਾਲ ਦਾ ਹੁੰਦਾ ਸੀ ਮੈਂ, ਮਤਲਬ ਇੱਕ ਮਿੰਟ ਇੱਕ ਕਿੱਲੇ ਦੇ ਸਾਨੂੰ ਵੀ 13-14 ਮਿੰਟ ਹੀ ਮਿਲਦੇ ਹੁੰਦੇ ਸੀ। 4 ਕਿੱਲੇ 4-5 ਕਿੱਲੇ ਸੀ ਉਸ ਨੱਕੇ ਤੇ। ਸਵਾ ਕੁ 12 ਵਜੇ ਵੱਢਣੀ ਹੁੰਦੀ ਸੀ ਨੱਕਾ ਉਹਨੇ ਜਿਹੜਾ ਅਗਲੀ ਵਾਰੀ ਵਾਲਾ 12 ਵਜੇ ਆ ਜਾਂਦਾ ਸੀ ਉਹ, ਕਈ ਵਾਰ ਤਾਂ 11:45 ਹੀ ਆ ਜਾਂਦਾ ਸੀ। ਕਹੀ ਜਿਹਦਾ ਨੱਕਾ ਵੱਢਣਾ ਨਾਲ ਗੰਡਾਸਾ, ਇੱਕ ਵਾਰੀ, ਦੋ ਵਾਰੀ, ਤਿੰਨ ਵਾਰੀ। ਇੱਕ ਦਿਨ ਮੈਂ ਪੁੱਛ ਲਿਆ, ਮੈਂ ਕਿਹਾ ਬਿੱਕਰਾ ਸਕਿਆਂ ਚੋਂ ਸਾਡੇ, ਚੱਲ ਕਹੀ ਨਾਲ ਤਾਂ ਨੱਕਾ ਵੱਢੇਂਗਾ ਯਾਰ, ਗੰਡਾਸਾ ਕਾਹਦੇ ਵਾਸਤੇ ਲੈ ਕੇ ਆਉਣਾ? ਕਹਿੰਦਾ ਕਈ ਵਾਰੀ ਇੱਕ ਅੱਧੇ ਮਿੰਟ ਦਾ ਵੀ ਰੌਲਾ ਪੈ ਸਕਦਾ ਬਾਈ ਇੱਥੇ। ਮੈਂ ਕਿਹਾ ਭਰਾਵਾ ਤੂੰ 12 ਵੱਜ ਕੇ 10 ਮਿੰਟ ਤੇ ਵੱਢ ਲਈ, ਤੂੰ ਮੇਰੀ ਗਰਦਨ ਨਾ ਵੱਢ ਦੀਂ ਭਰਾਵਾ। ਆਹ ਤਾਂ ਹਾਲਾਤ ਆ ਵੀ ਕਹੀ ਦੇ ਨਾਲ ਗੰਡਾਸਾ ਲੈ ਕੇ ਜਾਂਦੇ ਹਾਂ ਅਸੀਂ, ਇੱਧਰ ਤਾਂ ਗੰਡਾਸੇ ਨਾਲ ਚੱਲ ਜਾਂਦਾ, ਉਹ ਤਾਂ ਬੰਦੂਕਾਂ ਲੈ ਕੇ ਜਾਂਦੇ ਆ ਪਾਣੀ ਵੱਢਣ ਵਾਸਤੇ। ਸੋ ਪਾਣੀ ਦਾ ਮੁੱਲ ਇਹ ਹੈ। ਸੋ ਇਸ ਕਰਕੇ ਆਪਾਂ ਨੇ ਬੂੰਦ ਬੂੰਦ ਆਪਣੇ ਪੰਜਾਬ ਦੀ ਪਾਣੀ ਬਚਾਉਣਾ, ਨਾਲ ਤੁਸੀਂ ਸਹਿਯੋਗ ਦੇਣਾ।